ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆ ਵੀ ਆਪਣੇ ਚੈਨਲ ਦੀ ਅਠਾਈ ਨੰਬਰ ਵੀਡੀਓ। ਤੇ ਆਹ ਦੇਖਿਓ ਜੀ, ਆਪਣੀ ਕੱਟੀ ਅੱਜ ਪੂਰੇ ਅਠਾਈ ਦਿਨਾਂ ਦੀ ਹੋ ਗਈ। ਹੁਣ ਤਾਂ ਫੀਡ ਫੂਡ ਖਾਣ ਲੱਗ ਗਈ ਵਧੀਆ, ਪਰ ਐਂ ਵੀ ਹੁਣ ਖਾਂਦੀ ਪਰ ਦੁੱਧ ਚਾਹੀਦਾ। ਆਪਾਂ ਦੁੱਧ 'ਚ ਘੋਲ ਕੇ ਪਿਆ ਦਿੰਦੇ ਹਾਂ ਇਹਨੂੰ ਬਈ, ਵਧੀਆ ਖਾ ਲੈਂਦੀ। ਭਾਵੇਂ ਕਿੱਲੋ ਫੀਡ ਖਾਣ ਲੱਗ ਗਈ ਵਧੀਆ ਇਹ। ਅੱਧਾ ਕਿੱਲੋ ਉਸ ਟਾਈਮ ਪਾ ਦਿੰਦੇ, ਅੱਧਾ ਕਿੱਲੋ ਉਸ ਟਾਈਮ ਦੁੱਧ 'ਚ, ਅਤੇ ਡੇਢ ਕੁ ਕਿੱਲੋ ਦੁੱਧ ਪਾ ਦਿੰਦੇ ਇੱਕ ਟਾਈਮ ਵੀ ਤਿੰਨ ਕਿੱਲੋ ਦੁੱਧ ਹੋ ਜਾਂਦਾ ਅਤੇ ਦੋ ਡੇਢ ਕੁ ਕਿੱਲੋ ਫੀਡ ਹੋ ਜਾਂਦੀ ਆ। ਵਧੀਆ ਖਾਂਦੀ ਆ ਬਈ ਹੁਣ ਇਹ, ਪਰ ਐਂ ਹਜੇ ਮੂੰਹ ਨਹੀਂ ਮਾਰਨ ਲੱਗੀ ਹਜੇ ਤਾਂ। ਹੁਣ ਆਪਾਂ ਰੱਖਿਆ ਇਹਦੇ ਮੂਹਰੇ ਤੂੜੀ ਦੇ ਵਿੱਚ ਥੋੜ੍ਹਾ ਜਿਹੀ ਫੀਡ ਪਾ ਕੇ, ਬਾਅਦ 'ਚ ਮੂੰਹ ਘੱਟ ਮਾਰਦੀ ਆ ਇਹ, ਦੁੱਧ 'ਚੋਂ ਵਧੀਆ ਖਾ ਲੈਂਦੀ ਫੀਡ। ਅਤੇ ਆਹ ਆਪਣੀ ਝੋਟੀ ਹੋ ਗਈ ਬਈ, ਹੈ ਨਾ। ਛੇਵਾਂ ਮਹੀਨਾ ਲੱਗ ਗਿਆ ਅਤੇ ਹੁਣ ਵਧੀਆ ਇਹ ਲਾਉਣ ਲੂਣ ਲੱਗ ਗਿਆ। ਦੇਖੋ, ਚੱਡਾ ਚੁੱਡਾ ਵਧੀਆ ਬਣਾਈ ਜਾਂਦੀ ਆ ਇਹ। ਆਹ ਦੇਖੋ ਬਈ, ਇੱਕ ਕੱਲ੍ਹ ਸਾਡੇ ਮੀਂਹ ਬਹੁਤ ਸੀਗਾ, ਕੱਲ੍ਹ ਇੱਥੇ ਬਹੁਤ ਮੀਂਹ ਪਿਆ ਸਾਡੇ ਰਾਤ। ਅਤੇ ਆਹ ਬੈਠੀ ਆਪਣੀ ਝੋਟੀ, ਹਾਂ ਆਹ ਬੈਠੀ ਜੀ, ਵਧੀਆ ਨਵਾਤੀਆਂ, ਵਧੀਆ ਮੌਜ ਨਾਲ ਪੱਖਾ ਚੱਲੀ ਜਾਂਦਾ ਉੱਤੇ ਅਤੇ ਮੌਜ ਨਾਲ ਵਧੀਆ ਗਾਲਾਂ ਕਰੀ ਜਾਂਦੇ ਆ ਪਸ਼ੂ। ਸਵੇਰੇ ਸਵੇਰੇ ਬਈ ਵਧੀਆ ਨਵਾ ਕੇ ਕੰਮ ਨਿਬੇੜਤਾ ਆਪਾਂ ਪਹਿਲਾਂ ਹੀ। ਅਤੇ ਆਹ ਆਪਣੀ ਕੱਟੀ ਹੁਣ ਅਠਾਈ ਦਿਨਾਂ ਦੀ ਹੋ ਗਈ ਬਈ। ਦੇਖੋ ਬਈ, ਆਹ ਦੇਖੋ ਵੀ, ਪਹਿਲਾਂ ਇਹ ਚਿੱਚੜ ਲੱਗ ਗਏ ਸਾਰੇ, ਪਹਿਲਾਂ ਚਿੱਚੜ ਤੋੜੇ ਆਪਾਂ ਇਹਦੇ, ਬਹੁਤ ਜ਼ਿਆਦਾ ਚਿੱਚੜ ਲੱਗ ਗਏ ਸੀਗੇ, ਆਪਾਂ ਇਹਦੇ ਚਿੱਚੜ ਤੋੜਤੇ। ਮੰਮੀ, ਆਹ ਨਾੜੂਏ 'ਚ ਲਹੂ ਨਿਕਲੀ ਜਾਂਦਾ ਕੱਟੀ ਦੇ, ਨਾੜੂਏ 'ਚ ਲਹੂ ਨਿਕਲੀ ਜਾਂਦਾ। ਚੱਲ ਦੇਖਦੇ ਆ, ਹਟ ਜਾ। ਹਾਂ, ਮੱਖੀ ਮੁੱਖੀ ਲੜ ਗਈ ਹੋ ਕੋਈ, ਹਨਾ? ਫਰਸ਼ ਉਹ ਉਹਦਾ ਕਰਕੇ ਹੋ ਗਿਆ ਉਹ, ਹਨਾ? ਤੇਲ ਲਾ ਦੇਣਾ ਸਰੋਂ ਦਾ, ਹਨਾ? ਲਾਉਣਾ ਮੈਂ ਹੀ ਕਰਦਾ। ਅੱਜ ਵੀ ਅਠਾਈ ਦਿਨਾਂ ਦੀ ਹੋ ਗਈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।